ਪੰਜਾਬ Congress ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪਿਛਲੇ ਕੁਝ ਦਿਨਾਂ ਤੋਂ ਮੁਸ਼ਕਲਾਂ ਦੇ ਵਿੱਚ ਚੱਲ ਰਹੇ ਹੈਗੇ ਨੇ। ਹੁਣ ਨਵੀਂ ਮੁਸ਼ਕਲ ਇਹ ਹੋ ਗਈ, ਜਿਹੜਾ ਬਿਆਨ ਦਿੱਤਾ ਸੀ, ਮਾਫੀ ਤੇ ਮੰਗ ਲਈ, ਪਰ ਹੁਣ ਉਸ ਤੋਂ ਬਾਅਦ ਕਪੂਰਥਲਾ ਦੇ ਵਿੱਚ ਉਹਨਾਂ ਦੇ ਉੱਤੇ ਪਰਚਾ ਦਰਜ ਹੋ ਗਿਆ।
ਦੇਖੋ, ਜਿਹੜਾ ਕਪੂਰਥਲਾ ਦੇ ਵਿੱਚ ਮੁਕੱਦਮਾ ਦਰਜ ਕਰਵਾਇਆ ਗਿਆ, ਉਹ ਬੂਟਾ ਸਿੰਘ ਹੋਣਾਂ ਦੇ ਬੇਟੇ ਨੇ ਜਿਹੜਾ ਵਾ ਮੁਕੱਦਮਾ ਦਰਜ ਕਰਵਾਇਆ ਹੈਗਾ। ਇਸ ਕਰਕੇ ਉਹਦੇ ਹੁਣ ਇਹਨਾਂ ਦੇ ਜਿਹੜਾ ਕੇਸ ਆ ਵਾ, ਉਹ ਸਭ ਤੋਂ ਵੱਡੀ ਗੱਲ ਹੈ ਕਿ ਇਲੈਕਸ਼ਨ ਕਮਿਸ਼ਨ ਦਾ ਕੰਮ ਸੀ, ਕਿਉਂਕਿ ਚੋਣ ਜਾਬਤਾ ਲੱਗਾ ਹੋਇਆ ਤਰਨਤਾਰਨ ਦੇ ਵਿੱਚ, ਤੇ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਕਮ ਰਿਟਰਨਿੰਗ ਅਫਸਰ ਦੀ ਸ਼ਿਕਾਇਤ ਤੇ ਹੀ ਪੁਲਿਸ ਦਾ ਕੇਸ ਰਜਿਸਟਰਡ ਬਣਦਾ ਸੀ। ਲੇਕਿਨ ਇਸ ਮਸਲੇ ਦੇ ਵਿੱਚ ਸਿਆਸਤ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਇਹ ਸ਼ਬਦ ਨਹੀਂ ਬੋਲਣੇ ਚਾਹੀਦੇ ਸੀ। ਉਹ ਹਮੇਸ਼ਾ ਹੀ ਵਿਵਾਦਾਂ ਵਿੱਚ ਰਹਿੰਦੇ, ਉਹਨਾਂ ਨੂੰ ਸ਼ੌਂਕ ਆ, ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਵਿਵਾਦਾਂ ਵਿੱਚ ਰਹਿਣ ਦਾ ਸ਼ੌਂਕ ਆ ਕਿ TRP ਮਿਲ ਜਾਂਦੀ ਆ, ਚਰਚਾ ਦੇ ਵਿੱਚ ਹੋ ਜਾਂਦੇ ਨੇ ਵੀ ਪੰਜਾਬ ਦੇ ਵਿੱਚ ਵੀ ਰਾਜਾ ਅਮਰਿੰਦਰ ਸਿੰਘ ਵੜਿੰਗ, ਸੈਂਟਰ ਲੈਵਲ ਤੇ ਵੀ ਰਾਜਾ ਅਮਰਿੰਦਰ ਸਿੰਘ ਵੜਿੰਗ ਯਾਰ, ਹੈ ਨਾ। ਇਹ ਸਾਡੇ ਲੀਡਰਾਂ ਨੂੰ, ਨੈਸ਼ਨਲ ਲੈਵਲ ਤੇ ਸਾਡੇ ਲੀਡਰਾਂ ਦੀ ਸਾਈਕੀ ਇਹ ਬਣ ਗਈ ਆ ਕਿ ਤੁਸੀਂ ਇਹੋ ਜਿਹੇ ਸ਼ਬਦ ਬੋਲੋ, ਕਿਸੇ ਦੀਆਂ ਭਾਵਨਾਵਾਂ ਨਾ ਭੜਕੇ, ਨਾ। ਹੁਣ ਤੁਸੀਂ ਆਪਣੇ ਪਿਤਾ ਸਮਾਨ ਕਹੀ ਜਾਂਦੇ ਹੋ, ਹੁਣ ਸਰਦਾਰ ਬੂਟਾ ਸਿੰਘ ਕਹਿ ਰਹੇ ਹੋ, ਹੁਣ ਜਿਹੜੀਆਂ ਤੁਸੀਂ ਐਡਜੈਕਟਿਵ ਨਾਲ ਲਾਏ ਨਾ, ਉਹ ਹੁਣ ਲੋਕਾਂ ਨੇ ਮਾਫ ਨਹੀਂ ਕਰਨੇ। ਇਹਦੇ 'ਚ ਬਹੁਤ ਸਾਰੇ, ਕਿਉਂਕਿ ਮਜ਼੍ਹਬੀ ਸਿੱਖ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਹੈਗੇ ਨੇ, ਤੇ ਇਹਦੇ 'ਚ ਤੁਸੀਂ ਉਹਦਾ ਰੰਗ, ਉਹਦੀ ਕੰਮ ਨੂੰ ਲੈ ਕੇ ਤੁਸੀਂ ਜਿਹੜਾ ਬੋਲਿਆ ਹੈਗਾ, ਤੁਸੀਂ ਆਪ ਕਿੱਡੇ ਕੀ ਵੱਡੇ ਸੀ, ਤੁਸੀਂ ਕਿਹੜੇ ਕੀ ਕਿਸੇ ਰਿਆਸਤ ਦੇ ਵਾਰਸ ਸੀ ਨਾ, ਤੁਸੀਂ ਵੀ ਆਮ ਘਰ ਦੇ ਵਿੱਚ ਤੁਸੀਂ ਸੀ, ਠੀਕ ਆ, ਜੱਟ ਸਿੱਖ ਭਾਈਚਾਰੇ ਚੋਂ ਪੈਦਾ ਹੋ ਗਏ, ਉਹ ਐਸਸੀ ਭਾਈਚਾਰੇ ਚੋਂ ਪੈਦਾ, ਫਿਰ ਕੀ ਹੋ ਗਿਆ, ਹੈ ਤੇ ਰੱਬ ਦੇ ਬੰਦੇ ਹੀ ਹੈ ਨਾ। ਤੇ ਉਹਦੇ 'ਚ ਤੁਹਾਡਾ ਇਹ ਹੈ ਕਿ ਤੁਹਾਡਾ ਜੱਟਪੁਣਾ ਜਾਂ ਤੁਹਾਡੀ ਰਜਵਾੜਾ ਸ਼ਾਹੀ, ਹੈ ਨਾ, ਉਹ ਝਲਕਦੀ ਹੈਗੀ ਹੈ ਨਾ, ਵੀ ਇਹ ਚੀਜ਼ਾਂ ਲੋਕਾਂ ਨੂੰ ਨਹੀਂ ਜੱਚਦੀਆਂ। ਔਰ ਖਾਸ ਕਰਕੇ ਤੁਸੀਂ ਤਾਂ ਫਿਰ ਗੁਰੂ ਸਾਹਿਬਾਨ ਦੇ ਫਲਸਫੇ ਤੋਂ ਅਗੇਂਸਟ ਹੋ। ਤੁਸੀਂ ਇੱਕ ਆਪਣੇ ਆਪ ਨੂੰ ਕਹਿੰਦੇ ਕਿ ਮੈਂ ਨੈਸ਼ਨਲ ਪਾਰਟੀ ਦਾ ਪ੍ਰੈਜ਼ੀਡੈਂਟ, ਸਾਡੀ ਪਾਰਟੀ ਸੈਕੂਲਰ ਹੈ। ਇਹ ਸੈਕੂਲਰ ਪਾਰਟੀ ਵਾਲੇ ਕੰਮ ਨਹੀਂ ਹੈਗੇ, ਉਹ ਸੈਕੂਲਰ ਪਾਰਟੀ ਦੇ ਇੱਕ ਲੀਡਰ ਦੇ ਕੰਮ ਨਹੀਂ ਹੈਗੇ। ਹੁਣ ਤੁਸੀਂ ਚਾਹੇ ਮਾਫੀਆਂ ਮੰਗੋ, ਚਾਹੇ ਨੱਕ ਰਗੜੋ, ਠੀਕ ਹੈ, ਉਹ ਲੋਕਾਂ ਨੇ ਨਹੀਂ ਭੁੱਲਣਾ ਹੈਗਾ। ਔਰ ਦੂਜੀ ਗੱਲ, ਇਸ ਤੇ ਬੇਲੋੜੀ ਸਿਆਸਤ ਵੀ ਹੋ ਰਹੀ ਆ। ਪਰਚਾ ਕਪੂਰਥਲੇ ਨਹੀਂ ਸੀ ਬਣਦਾ, ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਚੋਣ ਜਾਬਤਾ ਤਰਨਤਾਰਨ ਦੇ ਵਿੱਚ ਰੈਲੀ ਸੀ, ਠੀਕ ਹੈ। ਹੁਣ ਤਰਨਤਾਰਨ ਦੇ ਵਿੱਚ ਹੀ ਆ, ਉਹਨੂੰ ਮਾਰਕ ਕੀਤਾ, ਉਹ ਤਰੁਣ ਚੁੱਘ ਹੋਣਾਂ ਦੀ ਸ਼ਿਕਾਇਤ ਤੇ ਸ਼ਾਇਦ ਜਾਂ ਕਿਸੇ ਹੋਰ ਦੀ ਸ਼ਿਕਾਇਤ ਤੇ ਨੈਸ਼ਨਲ ਐਸਸੀ ਕਮਿਸ਼ਨ ਉਹਨਾਂ ਨੇ ਵੀ ਨੋਟਿਸ ਜਾਰੀ ਕਰ ਦਿੱਤਾ ਡੀਸੀ ਨੂੰ, ਪੰਜਾਬ ਦੇ ਐਸਸੀ ਕਮਿਸ਼ਨ ਨੇ ਵੀ ਨੋਟਿਸ ਜਾਰੀ ਕਰ ਦਿੱਤਾ। ਹੁਣ ਇਸ ਮਸਲੇ ਤੇ ਸਿਆਸਤ ਵੀ ਹੋ ਰਹੀ ਆ। ਹੁਣ ਸਭ ਤੋਂ ਵੱਡੀ ਗੱਲ ਕਿ ਸਿਆਸਤ ਤਾਂ ਬੇਲੋੜੀ ਹੋ ਰਹੀ ਆ, ਪਰ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਮਾਫ ਨਹੀਂ ਕੀਤਾ ਜਾ ਸਕਦਾ ਕਿ ਇੱਕ ਐਡੀ ਪਾਰਟੀ ਦਾ ਵੱਡਾ ਲੀਡਰ ਹੋਵੇ, ਜਿਹਦੇ ਕੋਲ ਤਜਰਬਾ ਹੋਵੇ, ਨੈਸ਼ਨਲ Congress ਯੂਥ ਦਾ ਪ੍ਰੈਜ਼ੀਡੈਂਟ ਰਹਿ ਚੁੱਕਾ ਹੋਵੇ, ਤਿੰਨ ਵਾਰਾਂ ਦਾ ਐਮਐਲਏ, ਇੱਕ ਵਾਰ ਦਾ ਮਿਨਿਸਟਰ, ਇੱਕ ਵਾਰ ਐਮਪੀ, ਹੁਣ ਸਟੇਟ ਦਾ ਪ੍ਰੈਜ਼ੀਡੈਂਟ, ਉਹਨਾਂ ਕੋਲ, ਅਜਿਹੇ ਲੀਡਰ ਕੋਲ ਇਹੋ ਜਿਹੀ ਆਸ ਨਹੀਂ ਰੱਖੀ ਜਾ ਸਕਦੀ ਕਿ ਤੁਸੀਂ ਕਿਸੇ ਦੀ ਜਾਤ ਨੂੰ ਨਾ ਲਓ, ਕਿਸੇ ਦੀ ਰੰਗ ਨੂੰ ਨਾ ਲਓ, ਰੰਗ ਦੋ ਨੇ, ਤੇਰਾ ਗੋਰਾ ਹੋਊਗਾ, ਉਹਦੇ ਵਿਚਾਲੇ ਦਾ ਚਿੱਟਾ। ਹੁਣ ਦੇਖੋ, ਜਿਹੜੇ ਬੂਟਾ ਸਿੰਘ ਹੋਣੀ ਇੱਕ ਲੀਡਰ, ਠੀਕ ਆ, ਵਿਵਾਦਾਂ ਦੇ ਵਿੱਚ ਵੀ ਰਹੇ ਨੇ ਬੂਟਾ ਸਿੰਘ। ਉਹਨਾਂ ਨੇ ਵੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਵੀ ਦਾਗੀ ਤਨਖਾਹੀਆ ਕਰਾਰ ਦਿੱਤਾ ਗਿਆ। ਕੰਮ ਉਹਨਾਂ ਦੇ ਵੀ ਚੰਗੇ ਨਹੀਂ ਆ। ਜਦੋਂ ਉਹ ਦੇਸ਼ ਦੇ ਗ੍ਰਹਿ ਮੰਤਰੀ ਰਹੇ ਹੈਗੇ ਨੇ, ਉਹਨਾਂ ਨੇ ਇੱਥੇ ਆ ਕੇ ਮਾਫੀ ਵੀ ਮੰਗੀ ਆ, ਸਜ਼ਾ ਵੀ ਭੁਗਤੀ ਹੈਗੀ ਆ, ਉਹ ਇੱਕ ਵੱਖਰਾ ਪਿਛੋਕੜ। ਪਰ ਕਿਸੇ ਦੀ ਜਾਤ ਬਾਰੇ, ਕਿਸੇ ਦੇ ਰੰਗ ਬਾਰੇ ਜੇ ਤੁਸੀਂ ਨੌਲਦੇ ਹੋ ਤੇ ਲੋਕੀ ਮਾਫ ਨਹੀਂ ਕਰਦੇ। ਇੱਕ ਬਹੁਤ ਹਰ ਕੋਈ ਗਰੀਬ ਚੋਂ ਉੱਠ ਕੇ, ਰਾਜਾ ਅਮਰਿੰਦਰ ਸਿੰਘ ਵੜਿੰਗ ਵੀ ਗਰੀਬ ਪਰ ਠੀਕ ਹੈ, ਕਿੱਲੇ ਹੋਣਗੇ ਚਾਰ, ਪਰ ਮਿਹਨਤ ਕਰਕੇ ਸਾਰੇ ਪੁੱਜਦੇ ਹੈਗੇ ਨਾ। ਕੋਈ ਜਨਰਲ ਕੈਟਾਗਰੀ ਦੇ ਵਿੱਚ ਪੈਦਾ ਹੋ ਗਿਆ, ਕੋਈ ਐਸਸੀ ਭਾਈਚਾਰੇ ਦੇ ਵਿੱਚ ਪੈਦਾ ਹੋ ਗਿਆ, ਠੀਕ ਹੈ। ਹਰ ਹਰ ਧਰਮ ਦੇ ਵਿੱਚ, ਹਰ ਜਾਤ ਦੇ ਵਿੱਚ ਗਰੀਬ ਆ। ਹਿੰਦੂ ਭਾਈਚਾਰੇ ਦੇ ਵਿੱਚ ਬਹੁਤ ਪਿੰਡਾਂ ਦੇ ਵਿੱਚ ਗਰੀਬ ਵੱਸਦੇ ਨੇ, ਜੱਟ ਭਾਈਚਾਰੇ ਦੇ ਲੋਕ ਵੀ ਪਿੰਡਾਂ ਦੇ ਵਿੱਚ ਬਹੁਤ ਸਾਰੇ ਗਰੀਬ ਭਾਈਚਾਰੇ ਵੱਸਦੇ ਨੇ, ਤੇ ਐਸਸੀ ਭਾਈਚਾਰੇ ਦੇ ਵਿੱਚ ਵੀ ਬਹੁਤ ਸਾਰੇ ਗਰੀਬ, ਬਹੁਤ ਸਾਰੇ ਅਮੀਰ। ਹਰ ਧਰਮ ਦੇ ਵਿੱਚ, ਹਰ ਫਿਰਕੇ ਦੇ ਵਿੱਚ ਅਮੀਰ ਵੀ ਨੇ ਤੇ ਗਰੀਬ ਵੀ ਹੈ। ਉਹਨੂੰ ਤੁਸੀਂ ਪਾਸੇ ਰੱਖਣਾ ਚਾਹੀਦਾ ਹੈਗਾ। ਤੁਸੀਂ ਇੱਕ ਲੀਡਰ ਹੋ, ਤੁਸੀਂ ਵੋਟਾਂ ਮੰਗ ਰਹੇ ਹੋ, ਤੁਸੀਂ ਲੋਕਾਂ ਦਾ ਦਿਲ ਦੁਖਾਉਂਦੇ। ਹੁਣ ਅਗਰ ਬੂਟਾ ਸਿੰਘ ਹੋਣਾਂ ਦੀ ਗੱਲ ਕੀਤੀ ਜਾਵੇ, ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਰਹਿ ਚੁੱਕੇ ਨੇ, ਇੱਕ ਵੱਡੀ ਗੱਲ ਉਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਉਹ 8 ਵਾਰ ਦੇ ਐਮਪੀ ਨੇ। ਇੱਕ ਆਪਣੇ ਆਪ 'ਚ ਵੱਡਾ ਰਿਕਾਰਡ, 8 ਵਾਰ ਦੇ ਐਮਪੀ ਨੇ। ਔਰ ਰਾਜਨੀਤੀ ਆਉਣ ਤੋਂ ਪਹਿਲਾਂ ਉਹ ਪਹਿਲਾਂ ਜਰਨਲਿਸਟ ਵੀ ਸੀ। ਔਰ ਉਹਨਾਂ ਦੀ ਮਿਹਨਤ ਦੇਖੋ, ਪਹਿਲੀ ਦਫਾ 1962 'ਚ ਉਹ ਅਕਾਲੀ ਦਲ ਦੀ ਟਿਕਟ ਤੋਂ ਮੋਗਾ ਤੋਂ ਮੈਂਬਰ ਪਾਰਲੀਮੈਂਟ ਬਣੇ ਸੀ। ਉਦੋਂ ਲੋਕ ਸਭਾ ਹਲਕਾ ਮੋਗਾ ਹੁੰਦਾ ਸੀ, ਅੱਜ ਕੱਲ੍ਹ ਮੋਗਾ ਫਰੀਦਕੋਟ ਦਾ ਪਾਰਟ ਆ। ਫਿਰ ਕੇਂਦਰ ਵਿੱਚ ਡਿਪਟੀ ਮਿਨਿਸਟਰ ਰੇਲਵੇ ਰਹੇ 1974 ਤੋਂ ਲੈ ਕੇ 1976 ਤੱਕ। ਫਿਰ ਕੇਂਦਰੀ ਡਿਪਟੀ ਮਿਨਿਸਟਰ ਵਣਜ ਡਿਪਾਰਟਮੈਂਟ ਦੇ ਰਹੇ 1976 ਤੋਂ 77। ਫਿਰ ਜਨਰਲ ਸਕੱਤਰ ਆਲ ਇੰਡੀਆ Congress ਕਮੇਟੀ ਦੇ ਰਹੇ ਹੈਗੇ ਨੇ 1978 ਤੋਂ ਲੈ ਕੇ 1980 ਤੱਕ। ਫਿਰ Junior Minister of State Shipping and Transport 1980 ਤੋਂ ਲੈ ਕੇ 1982 ਤੱਕ। ਫਿਰ Junior Minister of State, cabinet ਮੰਤਰੀ ਹੈ ਸੈਂਟਰ ਦੇ ਵਿੱਚ, ਸਪਲਾਈ ਐਂਡ ਸਪੋਰਟਸ 1982-83 ਦੇ। ਫਿਰ ਖੇਤੀਬਾੜੀ ਮੰਤਰੀ ਰਹੇ 1984 ਤੋਂ ਲੈ ਕੇ 1986 ਤੱਕ। ਫਿਰ ਗ੍ਰਹਿ ਮੰਤਰੀ ਰਹੇ 1986 ਤੋਂ ਲੈ ਕੇ 1999 ਤੱਕ। ਫਿਰ ਚੇਅਰਮੈਨ ਰਹੇ ਨੇ ਡਿਫੈਂਸ ਕਮੇਟੀ 1994 ਤੋਂ ਲੈ ਕੇ 95। ਫਿਰ ਸਿਵਲ ਸਪਲਾਈ ਤੇ ਫੂਡ ਸਪਲਾਈ ਜਿਹੜੇ ਖਪਤਕਾਰ ਮਾਮਲਿਆਂ ਦੇ ਮੰਤਰੀ ਰਹੇ ਨੇ 1995-96। ਫਿਰ ਬਿਹਾਰ ਦੇ ਗਵਰਨਰ ਰਹੇ ਨੇ 2004 ਤੋਂ ਲੈ ਕੇ 2006 ਤੱਕ। ਫਿਰ ਰਾਸ਼ਟਰੀ ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ ਨੇ 2007 ਤੋਂ ਲੈ ਕੇ 2010 ਤੱਕ। ਔਰ ਉਹਨਾਂ ਨੇ ਉੱਥੇ ਪੜ੍ਹਾਇਆ ਵੀ ਹੈਗਾ, ਮਹਾਰਾਸ਼ਟਰ ਦੇ ਵਿੱਚ ਪੜ੍ਹਾਇਆ ਵੀ ਰਿਹਾ। ਮਤਲਬ ਇੱਕ ਜਰਨਲਿਸਟ, ਇੱਕ ਪ੍ਰੋਫੈਸਰ। ਉਹਨਾਂ ਨੇ ਬੀਏ ਆਨਰ ਕੀਤੀ ਸੀ, ਫਿਰ ਐਮਏ ਕੀਤੀ, ਫਿਰ ਬੁੰਦੇਲਖੰਡ ਯੂਨੀਵਰਸਿਟੀ ਤੋਂ ਉਹਨਾਂ ਪੀਐਚਡੀ ਕੀਤੀ ਹੈਗੀ। ਹੁਣ ਤੁਸੀਂ ਇਹੋ ਜਿਹੀ ਹਸਤੀ ਬਾਰੇ ਸਿਰਫ ਆਪਣੇ ਭਾਸ਼ਣ ਲੱਛੇਦਾਰ ਬਣਾਉਣ ਵਾਸਤੇ, ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਪ੍ਰੋਬਲਮ ਹੈ ਇੱਕ, ਉਹ ਆਪਣਾ ਭਾਸ਼ਣ ਨਾ ਬੜਾ ਲੱਛੇਦਾਰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਤੁਸੀਂ ਲੱਛੇਦਾਰ ਭਾਸ਼ਣ ਬਣਾਉਣ ਦੀ ਕੋਸ਼ਿਸ਼ ਕਰਦੇ ਹੋ ਨਾ, ਉਦੋਂ ਤੁਸੀਂ ਫਸ ਜਾਂਦੇ। ਭਾਸ਼ਾ ਦੇ ਨਾਲ ਜਦੋਂ ਤੁਸੀਂ ਖੇਡਣ ਦੀ ਕੋਸ਼ਿਸ਼ ਕਰਦੇ, ਉਹ ਤੁਸੀਂ ਬੁਰੀ ਤਰ੍ਹਾਂ ਫਸ। ਹੁਣ ਲੋਕੀ ਕਹਿੰਦੇ ਆਪ ਤੇ ਤੂੰ ਯਾਰ 10ਵੀਂ ਪਾਸ ਆ, ਇੱਕ ਬੰਦਾ ਜਿਹੜਾ 8 ਵਾਰਾਂ ਦਾ MP ਜਿਹਨੇ PhD ਆ, ਤੁਸੀਂ ਉਹਦੀ ਰੰਗ ਤੇ ਢੰਗ ਬਾਰੇ ਜਿਹੜਾ ਬੋਲ ਰਹੇ ਹੋ, ਉਹਦੇ ਕਰਕੇ ਉਹ ਬੁਰੀ ਤਰ੍ਹਾਂ ਜਿਹੜੇ ਨੇ ਉਹ ਫਸ ਗਏ ਨੇ। ਇਸ ਕਰਕੇ ਹੁਣ ਇਸ ਮਸਲੇ ਦੇ ਵਿੱਚ ਜਿਹੜੀ ਆ ਸਿਆਸਤ ਵੀ ਜਿਹੜੀ ਆ ਉਹ ਪੂਰੀ ਹੋ ਰਹੀ ਆ। ਹੁਣ ਇਹਦੇ 'ਚ ਦੇਖਦੇ ਆ ਕਿ ਲੋਕ ਉਹਨਾਂ ਨੂੰ ਜਿਹੜਾ ਮਾਫ ਕਰਦੇ ਕਿ ਨਹੀਂ ਕਰਦੇ ਨਾ, ਉਹ ਸਭ ਤੋਂ ਜਿਹੜਾ ਵਾ ਉਹ ਗੱਲ ਆ ਕਿ ਐਸਸੀ ਕਮਿਸ਼ਨ ਨੇ ਵੀ ਡਿਪਟੀ ਕਮਿਸ਼ਨਰ ਕਮ ਰਿਟਰਨਿੰਗ ਅਫਸਰ ਜਿਹੜੇ ਇਸ ਟਾਈਮ ਜਿਹੜੇ ਤਰਨ ਤਾਰਨ ਦੇ ਨੇ, ਉਹਨਾਂ ਨੂੰ ਬੁਲਾਇਆ ਹੋਇਆ ਇਸ ਮਸਲੇ ਦੇ ਵਿੱਚ। ਉਹ ਹੁਣ 6 ਤਰੀਕ ਨੂੰ ਕੱਲ੍ਹ ਉਹ ਰਿਪੋਰਟ ਜਿਹੜੀ ਆ ਉਹ ਦਿੰਦੇ ਕਿ ਨਹੀਂ ਦਿੰਦੇ। ਹੁਣ ਬੂਟਾ ਸਿੰਘ ਹੋਣਾਂ ਬਾਰੇ ਗੱਲ ਕੀਤੀ ਹੋਵੇ, 1 ਅਪ੍ਰੈਲ 1985 ਨੂੰ ਅਕਾਲ ਤਖਤ ਨੇ ਇਹਨੂੰ ਸਮਨ ਕੀਤਾ ਸੀ। ਅਕਾਲ ਤਖਤ ਸਾਹਿਬ ਵੱਲੋਂ 2 ਸਤੰਬਰ 1984 ਨੂੰ ਜਾਰੀ ਕੀਤੇ ਹੁਕਮ ਰਾਹੀਂ ਬੂਟਾ ਸਿੰਘ ਕੇਂਦਰੀ ਮੰਤਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਨ ਦੇ ਦੋਸ਼ ਵਿੱਚ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਤੇ ਉਸ ਨੂੰ ਹੁਕਮ ਦਿੱਤਾ ਗਿਆ ਸੀ ਕਿ ਉਹ 31 ਮਾਰਚ 1985 ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਜ਼ੂਰ ਹਾਜ਼ਰ ਹੋ ਕੇ ਆਪਣੀ ਗਲਤੀ ਦੀ ਭੁੱਲ ਬਖਸ਼ਾਵੇ ਅਤੇ ਤਨਖਾਹ ਲਗਾਵੇ। ਬੂਟਾ ਸਿੰਘ ਦੀ ਨਿਯਤ ਮਿਤੀ ਤਨਖਾਹ ਲਾਉਣ ਦੇ ਭੁੱਲ ਬਖਸ਼ਾਉਣ ਲਈ ਸ਼੍ਰੀ ਅਕਾਲ ਸਾਹਿਬ ਤੇ ਹਾਜ਼ਰ ਨਹੀਂ ਹੋਇਆ। ਅਜਿਹਾ ਕਰਕੇ ਉਹਨੇ ਬੂਟਾ ਸਿੰਘ ਨੇ ਅਕਾਲ ਤਖਤ ਦੇ ਹੁਕਮਾਂ ਦੀ ਘੋਰ ਉਲੰਘਣਾ ਕੀਤੀ। ਇਸ ਕਰਕੇ ਬੂਟਾ ਸਿੰਘ ਨੂੰ ਅਕਾਲ ਤਖਤ ਸਾਹਿਬ ਦੇ ਅਪਮਾਨ ਦਾ ਦੋਸ਼ੀ ਮੰਨਿਆ ਗਿਆ। ਸੋ ਬੂਟਾ ਸਿੰਘ ਨੂੰ ਖਾਲਸਾਈ ਮਰਿਆਦਾ ਅਨੁਸਾਰ ਸਿੱਖ ਪੰਥ ਚੋਂ ਖਾਰਜ ਕੀਤਾ ਜਾਂਦਾ। ਉਸ ਸਮੇਂ ਜਿਹੜੇ ਜਥੇਦਾਰ ਸਨ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹ ਸਨ ਗਿਆਨੀ ਕਿਰਪਾਲ ਸਿੰਘ, ਤੇ ਉਸ ਸਮੇਂ ਜਿਹੜੇ ਬਾਕੀ ਜਿਹੜੇ ਜਥੇਦਾਰ ਸਨ ਉਹਨਾਂ ਦੇ ਵਿੱਚ ਹੈੱਡ ਗ੍ਰੰਥੀ ਸਨ ਗਿਆਨੀ ਸਾਹਿਬ ਸਿੰਘ, ਫਿਰ ਜਥੇਦਾਰ ਸਿੰਘ ਹਰਚਰਨ ਸਿੰਘ ਮਾਹਲੋਂ ਤੇ ਗਿਆਨੀ ਪ੍ਰੀਤਮ ਸਿੰਘ ਹੈੱਡ ਗ੍ਰੰਥੀ। ਇਹ ਉਦੋਂ ਇਹਨਾਂ ਨੇ ਇੱਕ ਗਲਾਸ ਕੀਤਾ ਸੀ। ਇਸ ਕਰਕੇ ਉਹ ਭਾਵੇਂ ਉਹਨਾਂ ਦਾ ਪਿਛੋਕੜ ਕੀ ਸੀ ਤੇ ਅੱਜ ਉਹਨੂੰ ਸਾਡੇ ਦੁਨੀਆ ਦੇ ਉਹ ਫਾਨੀ ਸੰਸਾਰ 'ਚ ਨਹੀਂ ਨੇ, ਤੇ ਪਰ ਇੱਕ Congress ਪਾਰਟੀ ਦਾ ਲੀਡਰ ਰਾਜਾ ਅਮਰਿੰਦਰ ਸਿੰਘ Congress ਪਾਰਟੀ ਦਾ ਲੀਡਰ, ਬੂਟਾ ਸਿੰਘ ਹੋਣੀ Congress ਪਾਰਟੀ, ਤੁਸੀਂ ਆਪਣੇ ਹੀ ਮਰਹੂਮ ਲੀਡਰਾਂ ਬਾਰੇ ਇਹੋ ਜਿਹੇ ਸ਼ਬਦ ਬੋਲੋਗੇ ਨਾ ਤੇ ਤੁਸੀਂ ਆਪਣੇ ਆਪ 'ਚ ਹੀ ਜਿਹੜਾ ਵਾ ਗਲਤ। ਤੁਸੀਂ ਕਹਿੰਦੇ ਕਿ ਪੱਠੇ ਪਾਉਂਦਾ ਸੀ, ਕਾਲੇ ਰੰਗ ਦਾ ਸੀ। ਯਾਰ ਇਹ ਕੋਈ ਗੱਲ ਕਰਨ ਦੀ ਹੈ? ਕੀ ਸਾਬਤ ਕੀ ਕਰਨਾ ਚਾਹੁੰਦੇ ਆ? ਔਰ ਮਜ਼੍ਹਬੀ ਸਿੱਖ ਭਾਈਚਾਰਾ ਪੰਜਾਬ ਦਾ ਇੱਕ ਧਾਕੜ ਭਾਈਚਾਰਾ ਹੈਗਾ, ਜਿਨ੍ਹਾਂ ਨੇ ਉਹਨਾਂ ਦਾ ਵੀ ਸਿੱਖ ਪੰਥ ਦੇ ਵਿੱਚ ਵੱਡਾ ਰੋਲ ਆ। ਉਹਨਾਂ ਦੀ ਭੂਮਿਕਾ, ਉਹਨਾਂ ਦੇ ਸੰਘਰਸ਼ ਨੂੰ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਤੁਸੀਂ ਉਹਨਾਂ ਨੂੰ ਬਰਾਬਰ ਦਾ ਹੱਕ ਦੇਣਾ ਕਿ ਨਹੀਂ ਦੇਣਾ, ਪਰ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਕਿਹੜੀਆਂ ਲੜਾਈਆਂ ਉਹਨਾਂ ਨੇ ਨਹੀਂ ਲੜੀਆਂ, ਕਿਸ ਜੰਗ ਦੇ ਵਿੱਚ ਉਹਨਾਂ ਸ਼ਹੀਦੀਆਂ ਪ੍ਰਾਪਤ ਨਹੀਂ ਕੀਤੀਆਂ ਹੈਗੀਆਂ। ਸਾਰਾਗੜ੍ਹੀ ਦੀ ਸਭ ਤੋਂ ਵੱਡੀ ਲੜਾਈ ਹੈ, ਜਾਂ ਗੁਰੂ ਸਾਹਿਬ ਨੇ ਜਿੰਨੀਆਂ ਲੜਾਈਆਂ ਉਹਨਾਂ ਦੇ ਵਿੱਚ ਵੀ ਹੈ। ਤੇ ਤੁਸੀਂ ਸਭ ਤੋਂ ਵੱਡੀ ਗੱਲ ਕਿ ਜਦ ਦਸਮ ਪਾਤਸ਼ਾਹ ਨੇ ਛੋਟੀਆਂ ਕੌਮਾਂ ਨੂੰ, ਛੋਟੀਆਂ ਜਾਤਾਂ ਨੂੰ, ਕੰਮੀ ਲੋਕਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਆਖ ਦਿੱਤਾ ਹੈਗਾ, ਤੇ ਤੁਸੀਂ ਅੱਜ ਵੀ ਕਾਲਾ ਰੰਗ, ਮੰਨ ਲਓ ਤੁਹਾਡੇ ਘਰ ਦੇ ਵਿੱਚ ਕੋਈ ਕਾਲਾ ਰੰਗ ਵਾਲਾ ਬੰਦਾ ਹੈ ਤੇ ਤੁਸੀਂ ਉਹਨੂੰ ਕੀ ਨਫ਼ਰਤ ਕਰਦੇ ਹੋ?
ਜਦ ਤੁਹਾਡੇ ਘਰ ਦੇ ਵਿੱਚ ਜਿਹੜੇ ਕੰਮੀ ਲੋਕ ਨੇ ਉਹਨਾਂ ਨੂੰ ਤੁਸੀਂ ਨਫ਼ਰਤ ਕਰਦੇ ਹੋ। ਇਹ ਹੁਣ ਸਵਾਲ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਖੜੇ ਹੋਣਗੇ। ਮਾਫੀ ਮੰਗ ਲਈ ਆ, ਪਰ ਲੋਕ ਇਹਨਾਂ ਨੂੰ ਯਾਦ ਕਰਾਉਂਦੇ ਰਹਿਣਗੇ। ਇੱਦਾਂ ਦਾ ਜਦੋਂ ਲੀਡਰ ਬਿਆਨ ਦਿੰਦੇ ਨੇ, ਉਹਨਾਂ ਦੀ ਪਰਸਨੈਲਿਟੀ ਤੇ ਫਰਕ ਪੈਂਦਾ ਹੈਗਾ। ਉਹ ਲੋਕੀ ਅੱਜ ਗੱਲਾਂ ਕਰ ਰਹੇ ਨੇ ਕਿ ਤੁਹਾਡੇ 'ਚ ਜਿਹੜੇ ਐਸਸੀ ਭਾਈਚਾਰੇ ਨਾਲ ਲੀਡਰ ਸੰਬੰਧ ਕਰਨੇ, ਕੀ ਉਹਨਾਂ ਨੂੰ ਫਿਰ ਬਾਹਰ ਕੱਢ ਦੋਗੇ? ਕੀ ਤੁਸੀਂ ਚਰਨਜੀਤ ਚੰਨੀ ਸਾਹਿਬ ਨੂੰ ਬਾਹਰ ਕੱਢ ਦੋਗੇ? ਕੀ ਤੁਸੀਂ ਡੈਨੀ ਵਡਾਲਾ ਨੂੰ ਬਾਹਰ ਕੱਢ ਦੋਗੇ? ਜਾਂ ਜਿਹੜੇ ਤੁਹਾਡੇ ਇਸ ਟਾਈਮ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਐਮਐਲਏ, ਜਾਂ ਕਾਨੂੰਨ ਮੁਤਾਬਕ, ਵਿਧਾਨ ਮੁਤਾਬਕ 117 ਚੋਂ 34 ਜਿਹੜੇ ਨੇ ਰਾਖਵੇਂ ਹਲਕੇ ਨੇ, ਜਿਹਦੇ 'ਚ ਬਹੁਤ ਸਾਰੇ ਐਸਸੀ ਭਾਈਚਾਰਾ ਜਾਂ ਵਾਲਮੀਕ ਭਾਈਚਾਰਾ ਜਾਂ ਮਜ਼੍ਹਬੀ ਸਿੱਖ ਭਾਈਚਾਰਾ ਜਾਂ ਰਵੀਦਾਸੀਆ ਭਾਈਚਾਰਾ ਜਾਂ ਰਾਮਦਾਸੀਆ ਭਾਈਚਾਰਾ ਇਲੈਕਸ਼ਨ ਲੜਦੇ ਨੇ, ਜਿੱਤਦੇ ਨੇ, ਸਰਕਾਰਾਂ ਦਾ ਹਿੱਸਾ ਬਣਦੇ ਨੇ, ਤੇ ਉਹ ਤੁਸੀਂ ਉਹਨਾਂ ਨੂੰ ਕਹਿ ਦੋਗੇ? ਕੱਲ੍ਹ ਨੂੰ ਤਾਂ ਤੁਸੀਂ ਇਹ ਵੀ ਲੋਕੀ ਕਹਿੰਦੇ ਹੈਗੇ, ਲੋਕੀ ਫੇਸਬੁੱਕ ਤੇ ਵੀ ਅਸੀਂ ਜੀ ਇੱਕ ਚਰਨਜੀਤ ਚੰਨੀ ਐਸਸੀ ਭਾਈਚਾਰੇ 'ਚ ਉੱਠਿਆ ਸੀ, ਉਹਦਾ ਰੰਗ ਇੱਦਾਂ ਦਾ ਸੀ, ਅਸੀਂ ਉਹਨੂੰ ਚੀਫ ਮਿਨਿਸਟਰ ਬਣਾ ਤਾ। ਮਤਲਬ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾਂ ਨੇ ਮੁਸੀਬਤ ਆਪਣੇ ਸਿਰ ਆਪ ਲਈ ਹੈਗੀ ਆ। ਇਹ ਸ਼ਬਦ ਗੁਰੇਜ਼ ਕਰਨੇ ਚਾਹੀਦੇ। ਔਰ ਇੱਕ ਜਿਹੜਾ ਸੂਝਵਾਨ ਹੁੰਦਾ ਨਾ, ਤੁਸੀਂ ਕੰਮ ਦੱਸੋ ਉੱਥੇ ਵੀ Congress ਪਾਰਟੀ ਨੇ ਪੰਜਾਬ ਵਾਸਤੇ ਆਹ ਕੰਮ ਕੀਤਾ, ਨੈਸ਼ਨਲ ਲੈਵਲ ਤੇ ਆਹ ਕੰਮ ਕੀਤਾ ਹੈਗਾ। ਵੀ ਜੇ ਤੁਸੀਂ ਇਹ ਕਹੋਗੇ ਕਿ ਗਿਆਨੀ ਜੈਲ ਸਿੰਘ ਨੂੰ ਪ੍ਰਾਈਮ ਮਿਨਿਸਟਰ ਬਣਾ ਦਿੱਤਾ, ਡਾਕਟਰ ਮਨਮੋਹਨ ਸਿੰਘ ਨੂੰ ਪ੍ਰਾਈਮ ਮਿਨਿਸਟਰ Congress ਨੇ ਬਣਾ ਦਿੱਤਾ, ਜਾਂ ਬੂਟਾ ਸਿੰਘ ਨੂੰ Congress ਪਾਰਟੀ ਨੇ ਬਣਾ ਦਿੱਤਾ ਹੈਗਾ, ਉਸ Congress ਪਾਰਟੀ ਨੇ ਆਸਾਨ ਨਹੀਂ ਕੀਤਾ ਹੈਗਾ। ਉਹਨਾਂ ਦੀ ਲਿਆਕਤ ਸੀ, ਕਾਬਲੀਅਤ ਸੀ, ਡਿਜ਼ਰਵ ਕਰਦੇ।
ਡਿਜ਼ਰਵ ਕਰਦੇ।
ਡਾਕਟਰ ਮਨਮੋਹਨ ਸਿੰਘ ਦੀ ਤੇ ਪੂਰੇ ਵਰਲਡ ਦੇ ਵਿੱਚ ਕੋਈ ਉਹਨਾਂ ਵਰਗੀ ਜੁੱਤੀ ਦੀ ਰੀਸ ਨਹੀਂ ਕਰ ਸਕਦਾ। Congress ਪਾਰਟੀ ਨੂੰ ਲੋੜ ਸੀ ਡਾਕਟਰ ਮਨਮੋਹਨ ਸਿੰਘ ਦੀ, ਨਾ ਕਿ ਡਾਕਟਰ ਮਨਮੋਹਨ ਸਿੰਘ ਨੂੰ Congress ਪਾਰਟੀ ਦੀ ਲੋੜ ਸੀ। Congress ਪਾਰਟੀ ਨੇ ਆਪਣੇ ਬਲਬੂਤੇ ਆਪਣੀ ਲੋੜ ਨੂੰ ਪੂਰੀ ਕਰਨ ਵਾਸਤੇ, ਕਿਉਂਕਿ ਉਹਨਾਂ ਕੋਲ ਉਸ ਸਮੇਂ ਉਸ ਲੈਵਲ ਦਾ ਬੰਦਾ ਨਹੀਂ ਸੀ ਹੈਗਾ, ਡਾਕਟਰ ਮਨਮੋਹਨ ਸਿੰਘ ਨੂੰ ਲਾ ਦਿੱਤਾ। ਸਿੱਖਾਂ ਨੂੰ ਖੁਸ਼ ਕਰਨ ਵਾਲਾ ਮਸਲਾ ਤੇ Congress ਪਾਰਟੀ ਤੇ ਸਿੱਖਾਂ ਨੂੰ ਖੁਸ਼ ਨਹੀਂ ਕਰ ਸਕਦੇ। ਜਿਨ੍ਹਾਂ ਨੇ ਸਾਡਾ 3000 ਬੰਦਾ ਦਿੱਲੀ ਮਾਰਿਆ ਹੋਵੇ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਹੋਣ, ਸਾਡੇ ਗੁਰਧਾਮ ਢਾਏ ਹੋਣ, ਉਹਨਾਂ ਨੂੰ ਮਾਫ ਤਾਂ ਕੀਤਾ ਨਹੀਂ ਜਾ ਸਕਦਾ। ਤੇ ਇਹ ਕੋਈ ਵਡਿਆਈ ਨਹੀਂ ਹੈਗੀ। ਤੁਸੀਂ ਵੀ ਅੱਜ ਜੇ ਨੈਸ਼ਨਲ ਪਾਰਟੀ ਦੇ ਯੂਥ ਦੇ ਪ੍ਰੈਜ਼ੀਡੈਂਟ ਰਹੇ ਹੋ ਜਾਂ ਅੱਜ ਤੁਸੀਂ ਪੰਜਾਬ Congress ਦੇ ਪ੍ਰੈਜ਼ੀਡੈਂਟ, ਤੁਹਾਡੀ ਕਾਬਲੀਅਤ ਹੈ, ਤੁਹਾਡੀ ਉਹ ਨਹੀਂ ਹੈ ਕਿ ਤੁਸੀਂ ਕੀ ਕੰਮ ਕਰਦੇ ਹੋ ਜਾਂ ਕੀ ਤੁਹਾਡਾ ਤਾਲੁਕ ਹੈਗਾ। ਹਰ ਇੱਕ ਦੀ ਆਪਣੀ ਇੱਕ ਕਾਬਲੀਅਤ ਹੁੰਦੀ ਆ। ਤੇ ਇਸ ਕਰਕੇ ਤੁਸੀਂ ਜਦ ਕਾਬਲੀਅਤ ਤੁਹਾਡੀ ਜਿਹੜੀ ਇੰਟੈਲੀਜੈਂਸ ਜਾਂ ਕਾਬਲੀਅਤ ਜਾਂ ਤੁਹਾਡੀ ਜਿਹੜੀ ਤੁਹਾਡੀ ਮਿਹਨਤ ਸੀ, ਤੁਸੀਂ ਉਹਨੂੰ ਇੱਕ ਜਾਤ ਦੇ ਨਾਲ ਜਾਂ ਇੱਕ ਰੰਗ ਦੇ ਨਾਲ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹੋ। ਮਤਲਬ ਤੁਸੀਂ ਇਹ ਸਾਬਤ ਕੀਤਾ ਕਿ ਬੂਟਾ ਸਿੰਘ ਦੇ ਵਿੱਚ ਕੋਈ ਕਾਬਲੀਅਤ ਨਹੀਂ ਸੀ, ਉਹਦੀ ਜਾਤ ਕਰਕੇ ਉਹ ਅੱਗੇ ਆ ਗਿਆ ਤੇ ਉਹ ਰੰਗ ਕਾਲੇ ਕਰਕੇ। ਤੁਸੀਂ ਇਹ ਕਹਿਣਾ ਚਾਹੁੰਦੇ, ਤੁਸੀਂ ਤੇ ਮਾਫੀ ਉਹਨਾਂ ਦੇ ਪਰਿਵਾਰ ਕੋਲੋਂ ਮੰਗੋ ਔਰ ਸਮੁੱਚੇ ਭਾਈਚਾਰੇ ਕੋਲੋਂ ਨਹੀਂ, ਸਿਰਫ ਇੱਕ ਇਕੱਲਾ ਬੂਟਾ ਸਿੰਘ ਦਾ ਸਵਾਲ ਨਹੀਂ ਹੈ, ਸਮੁੱਚਾ ਐਸਸੀ ਭਾਈਚਾਰਾ ਨਹੀਂ, ਪੂਰੀ ਮਾਨਵਤਾ ਤੋਂ ਮਾਫੀ ਮੰਗੋ।
3 ਕਰੋੜ ਪੰਜਾਬੀਆਂ ਤੋਂ ਮਾਫੀ ਮੰਗੋ ਕਿ ਤੁਹਾਨੂੰ ਇਹੋ ਜਿਹੇ ਸ਼ਬਦ ਜਿਹੜੇ ਬੋਲਣੇ ਨਹੀਂ ਚਾਹੀਦੇ ਸੀ। ਹਰ ਧਰਮ ਦੇ ਵਿੱਚ, ਹਰ ਜਾਤ ਦੇ ਵਿੱਚ, ਹਰ ਫਿਰਕੇ ਦੇ ਵਿੱਚ ਲੋਕ ਗਰੀਬ ਨੇ ਤੇ ਰੰਗ ਕਾਲਾ ਵੀ ਹੈ। ਜੇ ਭਾਈ ਤੁਹਾਨੂੰ ਗੋਰੇ ਪਸੰਦ ਨੇ ਤੇ ਤੁਸੀਂ ਜਾ ਕੇ ਇੰਗਲੈਂਡ ਤੇ ਕੈਨੇਡਾ ਦੇ ਵਿੱਚ ਚੀਫ ਮਿਨਿਸਟਰ ਜਾਂ ਪ੍ਰਾਈਮ ਮਿਨਿਸਟਰ ਬਣ ਜਾਓ, ਉੱਥੇ ਚਲੇ ਜਾਓ, ਜੇ ਤੁਹਾਨੂੰ ਕਾਲਾ ਰੰਗ ਇੰਨਾ ਹੀ ਮਾੜਾ ਲੱਗਦਾ ਹੈਗਾ। ਮੈਨੂੰ ਲੱਗਦਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਸਬਕ ਮਿਲ ਗਿਆ, ਉਹ ਜਿੰਨਾ ਉਹਨਾਂ ਦਾ ਵਿਰੋਧ ਹੋ ਰਿਹਾ ਹੈਗਾ, ਔਰ ਅੱਗੇ ਤੋਂ ਸ਼ਾਇਦ ਉਹ ਜਦੋਂ ਵੀ ਬੋਲਣਗੇ ਉਹ ਤੋਲ ਕੇ ਬੋਲਣਗੇ, ਇਹੋ ਜਿਹੇ ਪੰਗੇ ਨਹੀਂ ਲੈਣਗੇ। ਤੁਸੀਂ ਸਿੱਧਾ ਤਰਨਤਾਰਨ ਦੇ ਲੋਕਾਂ ਨੂੰ ਕਹੋ ਜੀ ਸਾਡਾ ਆਹ ਏਜੰਡਾ ਵਾ, ਸਾਡਾ MLA ਜਿਤਾਓ, ਤੁਸੀਂ ਜਾ ਕੇ ਬੂਟਾ ਸਿੰਘ ਦੀਆਂ ਗੱਲਾਂ ਕਰਨ ਲੱਗ ਪਏ ਹੋ, ਡਾਕਟਰ ਮਨਮੋਹਨ ਸਿੰਘ ਦੀਆਂ ਗੱਲਾਂ ਕਰ ਰਹੇ ਹੋ ਨਾ। ਇਸ ਕਰਕੇ ਮੈਨੂੰ ਲੱਗਦਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਕੋਈ ਗਲਤੀ, ਉਹਨਾਂ ਨੇ ਮਾਫੀ ਮੰਗ ਲਈ ਆ। ਹਾਲਾਂਕਿ ਉਹਨਾਂ ਦੇ ਹੱਕ ਦੇ ਵਿੱਚ ਕੋਈ ਵੱਡਾ ਲੀਡਰ ਨਹੀਂ ਬੋਲਿਆ, ਛੋਟੇ ਛੋਟੇ ਹੁਣ ਲੀਡਰ ਉਹਨਾਂ ਦੇ ਹੱਕ ਵਿੱਚ ਬੋਲੇ। ਚਰਨਜੀਤ ਚੰਨੀ ਉਹਨਾਂ ਵੀ ਕਿਹਾ ਕਿ ਇਹਨੇ ਗਲਤ ਕੀਤਾ ਹੈਗਾ ਨਾ, ਬਾਕੀ ਤਾਂ ਹੋਰ ਕੋਈ ਇਹ ਵੱਡਾ ਲੀਡਰ ਆਇਆ ਨਹੀਂ ਹੈਗਾ। ਪਰ ਇਹ ਜਿਹੜਾ ਪਰਚਾ, ਜਿਹੜਾ ਸਵਾਲ ਹੈ, ਜਿਹੜਾ ਹੁਣ ਉਹ ਕਪੂਰਥਲੇ ਉਹਨਾਂ ਦੇ ਬੂਟਾ ਸਿੰਘ ਹੋਣਾਂ ਦੇ ਲੜਕੇ ਵੱਲੋਂ ਦਰਜ ਕਰਵਾਇਆ ਗਿਆ ਹੈਗਾ ਨਾ, ਉਹ ਕਿੰਨਾ ਸਟੈਂਡ ਕਰਦਾ ਹੈਗਾ, ਉਹਦੇ 'ਚ ਆਫੈਂਸ ਵੱਡਾ, ਕਿਉਂਕਿ ਸੰਵਿਧਾਨ ਦੇ ਵਿੱਚ ਰੰਗ ਨਸਲ ਭੇਦ ਨੂੰ ਲੈ ਕੇ ਵੀ ਜੁਰਮ ਬਣਦਾ ਹੈਗਾ। ਉਹ ਦੇ ਦੇ ਕੋਈ ਪਰਚਾ ਟਿਕਦਾ ਕਿ ਨਹੀਂ ਟਿਕਦਾ, ਇਹਨਾਂ ਨੂੰ ਅਰੈਸਟ ਕਰਦੇ ਕਿ ਨਹੀਂ ਕਰਦੇ ਹੈਗੇ, ਕਿਉਂਕਿ ਇਹਨਾਂ ਨੇ ਵੀ ਹੁਣ ਵਕੀਲਾਂ ਦੀ ਸਲਾਹ ਲੈਣੀ ਸ਼ੁਰੂ ਕਰ ਦਿੱਤੀ ਹੈ। ਬਾਕੀ ਕਿਉਂਕਿ ਚੋਣ ਕਮਿਸ਼ਨ ਆ, ਉਹ ਚੋਣ ਕਮਿਸ਼ਨ ਨੇ ਦੇਖਣਾ ਸੀ ਕਿ ਇਹਦੇ ਖਿਲਾਫ ਪਰਚਾ ਦਰਜ ਬਣਦਾ ਕਿ ਨਹੀਂ ਬਣਦਾ ਹੈਗਾ, ਕਿਉਂਕਿ ਜਿਹੜੀ ਘਟਨਾ ਵਾਪਰੀ ਆ ਉਹ ਤਰਨਤਾਰਨ ਦੇ ਵਿੱਚ ਵਾਪਰੀ ਹੈਗੀ।